ਬਾਬੇ ਕੀ ਹਾਲ ਚਾਲ ਆ? ਠੀਕ ਠਾਕ ਸਾਰੇ ਜਾਨਵਰ ਪੰਜ ਠੀਕ ਨੇ ਬਾਈ ਤੁਹਾਡੇ ਸਾਰਿਆਂ ਦੇ? ਠੀਕ ਆ ਬਾਈ। ਤੇ ਅੱਜ ਫੇਰ ਆਪਾਂ ਉਹੀ ਕੰਮ ਕਰਾਂਗੇ, ਇੱਕ ਦਿਨ ਛੱਡ ਕੇ। ਅੱਜ ਮਾੜਾ ਜਿਹਾ ਡਿਫਰੈਂਟ ਤਰੀਕੇ ਨਾਲ ਉਡਾਵਾਂਗੇ ਥੋੜਾ ਜਿਹਾ, ਠੀਕ ਆ। ਮਤਲਬ ਇਕੱਠੇ ਨਹੀਂ ਉਡਾਉਂਦੇ। ਪਹਿਲਾਂ ਤਾਂ ਛੱਡਾਂਗੇ ਆਪਾਂ, ਕਿੱਧਰ ਗਿਆ? ਹਾਂ, ਉਹ ਬਟਾ ਸਾਹਮਣੇ ਡੱਬਾ, ਠੀਕ ਆ। ਪਹਿਲਾਂ ਤਾਂ ਉਹਨੂੰ ਛੱਡੀਏ, ਲੈ ਉਹਨੂੰ ਫੜ ਕੇ, ਠੀਕ ਆ। ਆ ਤੇਰੀ ਭੈਣ ਨੂੰ, ਇਹਦਾ ਘੈਂਟ ਹੀ ਹੋ ਗਿਆ ਕੰਮ। ਬੱਚਾ ਕੱਢ ਲਿਆ ਬਈ ਚਿੱਟੀਆਂ ਵਾਲੀ ਨੇ। ਉਹ ਦੇਖੀ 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 ਦੇਖੀ, ਬੁੱਝ ਕੇ ਬੁੱਝ ਕੇ। ਲਓ ਬਾਬਿਓ, ਬੱਚਾ ਕੱਢ ਲਿਆ ਵੀ। ਆਹ ਅੰਡਿਆਂ ਚੋਂ ਪਤਾ ਨਹੀਂ ਕਿਉਂ ਕੱਢੂ, ਪਤਾ ਨਹੀਂ ਨਾ ਯਾਰ। ਖੜ ਜੋ ਵੀ, ਲਾਈਟ ਲੂਟ ਮਾਰ ਕੇ ਦੇਖੀ ਕਿ ਬੱਚੇ ਬਣ ਰਹੇ ਨੇ ਕਿ ਨਹੀਂ। ਤਾਂ ਬਈ ਆਹ ਲਾਈਟਾਂ ਮੈਂ ਮਾਰ ਕੇ ਦੇਖ ਲਈਆਂ, ਆਂਡੇ ਦੋਨੇ ਖਰਾਬ ਹੋ ਗਏ, ਠੀਕ ਆ। ਦੋਨੇ ਆਂਡੇ ਖਰਾਬ ਹੋ ਗਏ ਪਤੰਦਰ ਦੇ ਰੱਤੇ ਦੇ। ਚਲੋ ਕੋਈ ਨਾ, ਫਿਰ ਕਢਵਾ ਲਾਂਗੇ ਹਨਾ, ਗਰਮੀਆਂ ਦੇ ਵਿੱਚ ਹੋਰ ਕਢਾ ਲਾਂਗੇ। ਤੇ ਛਤਰੀ ਯਾਰ ਨੀਵੀਂ ਆ ਰਹੀ ਹੁਣ ਫੇਰ, ਇਹਦਾ ਬੜਾ ਪੰਗਾ ਹੋ ਗਿਆ। ਹੁਣ ਪੱਟ ਵੀ ਨਹੀਂ ਸਕਦੇ, ਵਧੀਆ ਮਜ਼ਬੂਤ ਲੱਗ ਰਿਹਾ ਹਨਾ। ਤੇ ਜਿਹੜਾ ਕੰਮ ਕਰਨਾ ਉਹ ਕਰੀਏ ਸੱਚ ਪਹਿਲਾਂ। ਓਏ ਫੜਨਾ ਤਾਂ ਤੈਨੂੰ ਮੈਨੂੰ ਉਹ ਵੀ ਆ, ਕਾਹਨੂੰ ਮੈਂ ਭੱਜਦਾ ਹੁੰਦਾ। ਬਸ ਹੁਣ ਉੱਡ ਜੀ ਆਰਾਮ ਨਾਲ, ਬਾਹਲੀ ਤੜਜੀ ਨਾ ਕਰੀ। ਲਓ ਜੀ ਬਾਬਿਓ, ਠੀਕ ਆ। ਇੱਕ ਤਾਂ ਛਤਰੀ ਤੇ ਬੈਠਣ ਦੀ ਆਦਤ ਇਹਦੀ ਮਾੜੀ ਆ। ਚਲੋ ਕੋਈ ਨਾ, ਪਹਿਲਾਂ ਪਹਿਲਾਂ ਤਾਂ ਬਹਿੰਦੀ ਹੁੰਦਾ ਇਹ, ਹੌਲੀ ਹੌਲੀ ਲੱਗ ਜੂ ਵੱਟਣ। ਤੇ ਬਈ ਟਾਈਮ ਵੀ ਹੋ ਗਿਆ, ਖੜ ਜਿਓ, ਅੱਠ ਵਜੇ ਉਡਾ ਦਾਂਗੇ ਇੰਨਾ ਆਪਾਂ ਮਾੜਾ ਜਿਹਾ ਹੋਈਏ ਫਰੈਸ਼। ਬਾਬਿਓ ਬਈ ਬੱਚਾ ਜਿਹਾ ਉੱਡ ਗਿਆ ਸੀਗਾ, ਆਪਦੇ ਆਪ ਹੀ ਉੱਡ ਗਿਆ ਛਤਰੀ ਤੋਂ, ਤੜਕਾਉਣ ਤੜਕਾਉਣ ਦੀ ਲੋੜ ਨਹੀਂ ਪਈ। ਆ ਫਿਰਦਾ, ਇੱਕ ਮਿੰਟ ਦਿਖਾਈਏ, ਆ ਸੀਗਾ ਉਹ ਫਿਰਦਾ ਬਾਈ, ਠੀਕ ਆ। ਤੇ ਆਸ਼ੂ ਆ ਰਿਹਾ ਅੱਜ, ਇਹ ਲਿਆਉਣਾ ਚਾਹ ਚੂ ਚੱਕ ਕੇ ਪੀਨੇ ਆ ਬਾਈ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਤੇ ਅੱਜ ਬੜਾ ਪਹਿਲਾਂ ਉਡਾਇਆ ਇਹ ਕਬੂਤਰੀ, ਉਡਾਵਾਂਗੇ ਬਾਅਦ ਚੋਂ ਥੋੜੇ ਚਿਰ ਬਾਅਦ, ਠੀਕ ਆ। ਅੱਜ ਇਕੱਲੇ ਨੂੰ ਉੱਡਣ ਦੇ ਥੋੜਾ ਜਿਹਾ, ਜਿੰਨਾ ਜਿੰਨਾ ਉੱਡਦਾ, ਠੀਕ ਆ। ਬਾਕੀ ਕਰਨਾ ਤੁਹਾਡੇ ਨਾਲ ਸ਼ੇਅਰ। ਅਬ ਬੱਚਾ ਤਾਂ ਆ ਵੀ ਗਿਆ ਯਾਰ, ਬੱਚਾ ਯਾਰ ਪਤਾ ਨਹੀਂ ਕਿਵੇਂ ਆ ਗਿਆ, ਕੱਲਾ ਬੈਠਾ ਸੀ, ਠੀਕ ਆ।
ਬੜਾ ਯਾਰ ਪੰਗਾ ਹਨਾ। ਮੈਂ ਕੰਮ ਜਿਹਾ ਕਰਾਉਣ ਲੱਗ ਗਿਆ ਅੰਦਰ ਮਾੜਾ ਜਿਹਾ, ਪੱਖੇ ਪੱਖੇ ਜਾਂਦਾ, ਸਟੋਰੀ ਦੇਖ ਲਈ ਹੋਣੀ ਆ ਤੁਹਾਨੇ। ਉਹਦੇ ਕਰਕੇ ਫਿਰ ਐਂ ਲੱਗ ਗਿਆ ਪੱਗ ਬੰਨਣ, ਠੀਕ ਆ। ਇੰਨੇ ਚ ਇਹ ਆ ਗਿਆ ਅੰਦਰ ਲੈ। ਅੱਜ ਕਿੰਨੀ ਮਿੰਟ ਹੀ ਆ ਗਿਆ ਲੈ, ਇੱਕ ਘੰਟੇ ਹੀ ਉੱਡਿਆ, ਠੀਕ ਆ। ਤੇ ਚਲੋ ਕੋਈ ਨਾ, ਹੁੰਦਾ ਹੀ ਰਹਿੰਦਾ ਹਨਾ ਇਹਨਾਂ ਨਾਲ। ਤੇ ਐਂ ਸੀ ਵੀ ਚੱਲ ਚਿੱਟਿਆਂ ਵਾਲੀ ਛੱਡ ਦਿੰਨੇ ਆਪਾਂ ਹਨਾ ਹੁਣ, ਚਲੋ ਇਹਨਾਂ ਉੱਡ ਲੂਗਾ, ਪਰ ਤਾਂ ਪਹਿਲੀ ਆ ਗਿਆ ਪਤੰਦਰ। ਤੇ ਚਲੋ ਕੋਈ ਨਾ, ਲਾ ਕੇ ਇਹਨੂੰ ਦਾਣੇ ਦੂਣੇ ਪਾਈਏ ਤੇ ਬੱਚੇ ਕੱਢਾਂਗੇ ਬਾਅਦ ਚ। ਮੈਂ ਕਹਿਣਾ ਬੱਚੇ ਵੀ ਕੱਢੇ ਦਿੰਨੇ ਆ ਕਿ ਨਹੀਂ, ਕੁਛ ਕਹਿ ਨਹੀਂ ਸਕਦੇ। ਤੇ ਰਵੀ ਲੱਭੀ ਜਾ ਕੇ ਆਉਣਾ ਤੀਗਾ। ਮਿੰਟ ਪਹਿਲਾਂ ਤਾਂ ਪਾਣੀ ਚੱਕੀਏ ਯਾਰ। ਇਹਨੂੰ ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਤਾਂ ਵਧੀਆ ਉੱਡਿਆ ਕਰਦਾ ਸੀ ਹਨਾ, ਪਤਾ ਨਹੀਂ ਬੰਦੀਆਂ ਹੀ ਬਾਹਲੀਆਂ ਪੈ ਗਈਆਂ ਨੇ, ਇਕੱਠੀ ਉਡਾਉਣਾ ਤੀ ਲਗਾਤਾਰ। ਹੁਣ ਜਿਵੇਂ ਇੱਕ ਦਿਨ ਦੋ, ਦੋ ਦਿਨ ਪੈ ਗਈ ਬੰਦੀ, ਫਿਰ ਕਦੇ ਪੰਜ। ਲਓ ਪਾਣੀ ਪਾਈਏ ਇਹਨੂੰ। ਲੰਡੂ ਲੱਗ ਗਿਆ ਕੰਮ ਥੋੜਾ ਜਿਹਾ ਅੱਜ ਹਨਾ, ਬਾਹਲੀ ਛੇਤੀ ਬੈਠਣ ਲੱਗ ਗਿਆ ਜਾਨਵਰ ਹਨਾ। ਪਹਿਲਾਂ ਤਾਂ ਵਧੀਆ ਉੱਡਿਆ ਕਰਦਾ ਸੀਗਾ, ਹੁਣ ਪਤਾ ਹੀ ਨਹੀਂ ਕੀ ਹੋ ਗਿਆ ਇਹਨਾਂ ਨੂੰ ਅਚਾਨਕ ਹੀ। ਚਲੋ ਕੋਈ ਨਾ ਬਈ, ਭੈਣ ਦੀ ਇੱਕ ਤਾਂ ਪੇਪਰ ਹੀ ਆ ਰਹੇ ਨੇ ਬੱਚੇ ਯਾਰ ਇਹਨਾਂ ਦੀ, ਮੈਨੂੰ ਗਾਲਾਂ ਕਢਾਉਂਗੇ ਕਾਹਨੂੰ। ਚਲੋ ਕੋਈ ਨਾ, ਲਾਉਣਾ ਯਾਰ ਇਹਨੂੰ। ਲਓ ਜੀ ਸਾਡੇ ਇੱਧਰ ਕਬੂਤਰ ਆ ਰਿਹਾ ਵੀ ਨਵਾਂ, ਦੇਖੋ ਸਾਹਮਣੇ ਇਹ ਉਹ ਬੈਠਾ, ਪਤਾ ਨਹੀਂ ਕਿਹਦਾ, ਜੇ ਉਧਰ ਉਧਰ ਗਿਆ ਸੁੱਕਾ ਨਹੀਂ ਜਾਂਦਾ ਤੂੰ। ਹਾਂਜੀ ਬਾਬਿਓ, ਤੇ ਤੁਹਾਨੂੰ ਪਤਾ ਸਟੋ- ਜਿਨ੍ਹਾਂ ਨੇ ਸਟੋਰੀਆਂ ਦੇਖ ਲਈਆਂ ਵੀ ਆਪਾਂ ਕਿੱਥੇ ਸੀਗੇ, ਬੈਠੇ ਸੀ ਹਨਾ ਖੇਤ 'ਚ। ਤੇ ਯਾਰ ਉਹ ਬਾਈ ਦੇ ਹਨਾ ਕਬੂਤਰ ਰੱਖੇ ਹੋਏ ਸੀਗੇ ਤੇ ਵਧੀਆ ਹਨਾ, ਮਤਲਬ ਚੰਗੀਆਂ ਨਸਲਾਂ ਨੇ, ਠੀਕ ਹੈ। ਤੇ ਉੱਥੋਂ ਬਈ ਜਿਵੇਂ ਮੰਨ ਕੇ ਚਲੋ ਤੇ ਆਪਣੀ ਚੱਟੀਆਂ ਵਾਲੀ ਉਹ ਖੁੱਡੇ 'ਚ ਬੱਚੇ ਕਢਵਾਏ ਤੀ, ਇੱਕ ਬੱਚਾ ਬਾਹਰ ਕੱਢ ਦਿੰਦੀ ਹੁੰਦੀ ਸੀ ਖਾਨੇ 'ਚੋਂ, ਉਹਨੂੰ ਪਾਲਦੀ ਨਹੀਂ ਸੀ ਹਨਾ, ਵੀ ਮਤਲਬ ਉਹਨੇ ਵੱਡਾ ਤਾਂ ਕਰ ਲਿਆ ਤੀ ਪਰ ਚੋਗ ਦਿਨੋਂ ਹਟ ਗਈ। ਇੱਕ ਨੂੰ ਉਹਨੇ ਚੋਗ ਵਧੀਆ ਦਿੱਤੀ ਆ, ਠੀਕ ਆ। ਐਵੇਂ ਇਹਦੇ ਨਾਲ ਹੋਇਆ ਵਿਚਾਰੇ ਨਾਲ ਕੰਮ, ਠੀਕ ਆ। ਐਵੇਂ ਬਈ ਇਹ ਆ, ਇਹਨੂੰ ਚੋਗ ਦਿਨੋਂ ਹਟ ਗਈ ਇਹਦੀ ਮਾਂ, ਠੀਕ ਆ। ਤੇ ਪਿਓ ਵੀ ਚੋਗ ਦਿਨੋਂ ਹਟ ਗਿਆ। ਉਹ ਕਹਿੰਦਾ ਯਾਰ ਮੈਂ ਦਾਣੇ ਦਿੰਦਾ, ਕਹਿੰਦਾ ਉਹ ਸਾਂਭ ਸੰਭਾਲ ਮਤਲਬ ਖੇਤ ਕੋ ਕੰਮ ਕੁੰਮ ਬਾਹਲੇ ਨੇ, ਦਾਣੇ ਵੀ ਘਰ ਦੇ ਜਾਂ ਕੋਈ ਉਹ ਚਾਚੂ ਚਾ ਪਾ ਦਿੰਦਾ ਹਨਾ। ਤੇ ਐਂ ਕਰਕੇ ਮੈਂ ਕਿਹਾ ਚੱਲ ਕੋਈ ਨਾ, ਜੇ ਬਈ ਸਾਥੋਂ ਹਨਾ ਕੋਸ਼ਿਸ਼ ਤਾਂ ਜ਼ਰੂਰ ਕਰਾਂਗੇ ਇਹਨੂੰ ਬੱਚੇ ਨੂੰ ਪਾਲਣ ਦੀ ਵੀ ਮਤਲਬ ਵਧੀਆ ਹਨਾ। ਦੇਖੋ ਬੱਚਾ ਉਹਨੇ ਮੈਨੂੰ ਗਾਰੰਟੀ ਦਿੱਤੀ ਹੈ, ਕਹਿੰਦਾ ਬੱਚਾ ਉੱਡਣ ਵਾਲਿਆਂ ਚੋਂ ਆ, ਠੀਕ ਆ, ਜਮੀ ਵੀ ਕੋਈ ਮਾੜਾ ਤਾਂ ਹੈ ਹੀ ਨਹੀਂ ਇਹ ਬੱਚਾ, ਠੀਕ ਆ ਬਾਬਿਓ। ਤੇ ਬੱਚੇ ਨੂੰ ਆਪਾਂ ਐਂ ਕਰਦੇ ਹਾਂ, ਕੋਈ ਬਿਮਾਰੀ ਨਹੀਂ, ਥੋੜੀ ਜਿਹੀ ਗਰਦਨ ਜੀ ਉਹ ਆ ਹਨਾ, ਪਤਾ ਨਹੀਂ ਕਿਵੇਂ ਜੇ ਕਰਦਾ ਹੁੰਦਾ, ਖੜ ਜਾ, ਗਰਦਨ ਵੀ ਸੈੱਟ ਥੋੜੀ ਜਿਹੀ ਬਸ ਉਹ ਹੈਗੀ। ਆਪਾਂ ਐਂ ਕਰਦੇ ਹਾਂ, ਜੇ ਬਈ ਆਪਣੇ ਆਹ ਕਬੂਤਰ ਪਾਲਦੇ ਨੇ, ਉਹ ਦੇਖੋ ਆਹ ਬੱਚੇ ਵੀ ਬਈ ਇਹਦੇ ਜਿੱਡੇ ਜਿੱਡੇ ਨੇ, ਛੋਟੇ ਛੋਟੇ ਨੇ, ਬਾਹਲੇ ਵੱਡੇ ਨਹੀਂ ਹੈਗੇ, ਠੀਕ ਆ। ਤਾਂ ਕਰਕੇ ਮੈਂ ਕਿਹਾ ਚੱਲ ਬਈ ਜੇ ਤਾਂ ਇਹਨਾਂ ਨੇ ਪਾਲ ਲਿਆ ਤਾਂ ਵਧੀਆ ਸੋਹਣੀ ਗੱਲ ਹੈ। ਜੇ ਇੱਕ ਤਾਂ ਉਹਦਾ ਸ਼ਾਹ ਦਾ ਹੀ ਬੱਚਾ ਛੋਟਾ ਜੀ ਵਾਲੇ ਇਕੱਲੇ ਕੱਢਿਆ ਤੁਹਾਨੂੰ ਪਤਾ, ਨਹੀਂ ਤਾਂ ਉਹਦੇ ਥੱਲੇ ਰੱਖ ਦਿੰਦੇ। ਇਹ ਹੋਰਾ ਥੋੜਾ ਜਿਹਾ ਵੱਡਾ ਤੇ ਇਹਨਾਂ ਦੇ ਹਾਣ ਦਾ ਬਈ ਇਹ ਆ ਸਾਹਮਣੇ ਬੈਠੇ ਨੇ, ਠੀਕ ਹੈ। ਇਹਨਾਂ ਹੇਠ ਜੇ ਰੱਖ ਕੇ ਦੇਖੀਏ, ਜੇ ਤਾਂ ਚੋਗ ਦੇਤੀ ਫਿਰ ਤਾਂ ਬੜੀ ਸੋਹਣੀ ਗੱਲ, ਤੇ ਡੇਗ ਨਾ ਦੇਣ ਬਸ ਉੱਤੋਂ ਹਨਾ। ਬਸ ਬਸ ਇੱਕ ਘੰਟਾ ਦੋ ਘੰਟਾ ਦੇਖਾਂਗੇ। ਬੱਚੇ ਨੂੰ ਰੱਖਦੀ ਇੱਥੇ ਤੇ ਆ ਬੱਚੇ ਬਹੁਤ ਵੱਡੇ ਹੋ ਰਹੇ ਨੇ ਹਨਾ। ਖੜ ਜਾਓ ਇਹਨਾਂ ਨੂੰ ਥੱਲੇ, ਭਾਰੀ ਵੀ ਹੋ ਰਹੇ ਨੇ ਖਾਸੇ। ਆਹ ਦੇਖੋ ਆ ਤਾਂ ਲਾਲ ਸਰਾ ਜਿਹਾ ਨਿਕਲ ਗਿਆ ਹਨਾ, ਐ ਪਰ ਲਾਲ ਚੀਨਾ ਜਿਹਾ ਨਿਕਲ ਜੇ, ਠੀਕ ਆ। ਤੇ ਦੂਸਰਾ ਬੱਚਾ ਆਤੀ ਵੀ ਰੱਤਾ, ਠੀਕ ਆ। ਆਹ ਦੇਖੋ ਪਿਓਰ ਰੱਤਾ, ਠੀਕ ਆ ਬਈ। ਇੱਕ ਆਹ ਦੇਖ ਲਓ ਸਾਹਮਣੇ, ਠੀਕ ਆ ਬਈ। ਕਾਲੀਆਂ ਨੋਕਾਂ ਨੇ, ਕਾਲੇ ਪੰਜੇ ਨੇ, ਕਾਲੇ ਹੀ ਪੈਰ ਨੇ, ਠੀਕ ਆ। ਇਹੋ ਜਿਹੇ ਬੱਚੇ ਨੇ, ਠੀਕ ਆ ਬਈ। ਤੇ ਚਲੋ ਕੋਈ ਨਾ, ਥੱਲਾਂ ਪਾ ਰੱਖੇ ਨੇ ਇਹਨਾਂ ਦੇ ਤੇ ਬੱਚੇ ਇਹ ਭਾਰੀ ਨੇ ਥੋੜੇ ਜਿਹੇ, ਕੋਈ ਨਾ ਚਲੋ ਜੇ ਤਾਂ ਪਲ ਚ ਇਹ ਇਹ ਤਾਂ ਪਲ ਨਹੀਂ ਪਲਨੇ, ਇਹਨੂੰ ਦੇਖਦੇ ਆ ਬਾਕੀ। ਇਹ ਦੇਖੀ ਉਹ ਪੈਰ ਮੱਤਤਾ ਦਾ ਵਿਚਾਰੇ ਦਾ, ਖੜ ਜਾ। ਜੇ ਤਾਂ ਯਾਰ ਇਹਨੂੰ ਪਾਲ ਲਿਆ ਠੀਕ ਆ, ਨਹੀਂ ਫਿਰ ਆਪਾਂ ਕਰਾਂਗੇ ਹਨਾ ਕੋਈ ਨਾ ਕੋਈ ਕੰਮ। ਤੇ ਚਲੋ ਬਈ ਕੋਈ ਨਾ ਦੇਖਦੇ ਆ। ਲੈ ਉਹ ਮੁੰਡਿਆ ਮਾੜਾ ਜਿਹਾ ਸੈੱਟ ਜਾ ਕੇ ਬਹਿ ਜਾ, ਜੇ ਤਾਂ ਤੈਨੂੰ ਚੋਕ ਦੇ ਤਾਂ ਠੀਕ ਹੈ, ਤੇ ਨਹੀਂ ਸ਼ਾਹ ਅੱਖੇ ਦਾ ਵੀ ਨਿੱਕਾ ਜੀ ਆ ਬੱਚਾ ਦਾ। ਉਹ ਖੜ ਜਾ ਸ਼ਾਹ ਆਖਿਆ, ਇਹਦਾ ਬੱਚਾ ਵੀ ਸੋਹਣਾ ਹੋ ਗਿਆ, ਠੀਕ ਹੈ। ਬੱਚੇ ਦਾ ਤਾਂ ਪਤਾ ਨਹੀਂ ਲੱਗਿਆ ਕਦੋਂ ਕਦੋਂ ਕੱਢ ਲਿਆ ਹਨਾ। ਚਿੱਟੀ ਨੋਕ ਦਾ, ਚਿੱਟੀ ਪੈਰ ਨੇ ਬਸ। ਤੇ ਬਾਕੀ ਇਹਨਾਂ ਨੂੰ ਕੱਢਾਂਗੇ ਪਰਸੋਂ, ਠੀਕ ਆ। ਓਏ ਬੱਚਾ ਨਾ ਤੁਸੀਂ ਮੱਧ ਦਿਓ। ਤੇ ਐ ਪਤਾ ਨੀਲੀ ਨੂੰ ਵੀ ਕੱਢ ਲਈਏ ਜਾਂ ਚਿੱਟੀਆਂ ਵਾਲੀ ਵੀ ਦੇਖਦੇ ਆ ਕੱਢਾਂਗੇ, ਜਾਂ ਇਹਨੂੰ ਵੀ ਕੱਢ ਸਕਦੇ ਆ ਹਨਾ। ਆ ਆਪਣੀ ਹੋ ਗਈ ਕਾਲਸਰੀ, ਠੀਕ ਆ, ਕਾਲਸਰੀ ਜੀ ਖੱਟੀਆਂ ਅੱਖਾਂ ਦੀ। ਤੇ ਆਹ ਆਹ ਕੱਢਣਾ ਆਪਣੇ ਐਤਕੀ, ਠੀਕ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਲੱਗਦਾ ਯਾਰ ਇਹਦੀਆਂ ਕੰਨੀਆਂ ਜੀਆਂ ਨਾ ਬਈ, ਆਹ ਹੈਗੀ ਹੈ ਥੋੜੀ, ਠੀਕ ਹੈ, ਇੱਕ ਕੰਨੀ ਰਹਿ ਗਈ ਬਸ, ਇਹਨੂੰ ਵੀ ਕੱਢ ਲਾਂਗੇ। ਫੂੰਜਾ ਹੋ ਗਿਆ ਪੂਰਾ, ਪੂਰਾ ਤਿਆਰ ਆ ਮਤਲਬ ਕਬੂਤਰ ਇਹ, ਠੀਕ ਹੈ, ਪੱਟਿਆ ਹੋਇਆ। ਇਹਦੇ ਰੰਗ ਲਾਵਾਂਗੇ, ਤੁਹਾਨੂੰ ਦਿਖਾਵਾਂਗੇ ਹਨਾ। ਤੇ ਬਾਕੀ ਆਪਣੇ ਕਬੂਤਰੀ ਉਹ ਬੱਚਾ ਰੱਖਤਾ, ਦੇਖਦੇ ਆ ਬਈ ਜੇ ਪਾਲ ਲਿਆ ਬਹੁਤ ਸੋਹਣੀ ਗੱਲ ਆ, ਠੀਕ ਹੈ। ਬਾਕੀ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ। ਇੱਕ ਵਾਰ ਹੋਰ ਦਾਣੇ ਪਾ ਦਈਏ ਤਾਜ਼ੇ ਤਾਜ਼ੇ, ਫਿਰ ਕਰਦੇ ਆ ਮਾੜਾ ਜਿਹਾ। ਤਾਂ ਲਓ ਜੀ ਬਾਬੂ, ਮਾੜੇ ਦਾਣੇ ਜਿਹੇ ਪਾ ਦਈਏ ਆਪਾਂ। ਤੇ ਹੁਣ ਅੱਜ ਆਪਾਂ ਐਂ ਕਰਾਂਗੇ, ਜੇ ਤਾਂ ਪਾ ਲਿਆ ਠੀਕ ਹੈ, ਨਹੀਂ ਫਿਰ ਛੋਲਿਆਂ ਦੇ ਕਰ ਦਾਂਗੇ ਬੱਚੇ ਨੂੰ, ਠੀਕ ਆ। ਲਓ ਜੀ ਦਾਣੇ ਹੋਰ ਪਾਤੇ ਦੁਪਹਿਰ ਦੇ, ਤੇ ਹੁਣ ਸਿੱਧਾ ਆਥਣੇ ਰੋਟੀਆਂ, ਠੀਕ ਆ। ਚਲੋ ਕੋਈ ਨਾ ਬਈ, ਤੇ ਤੁਹਾਨੂੰ ਦਿਖਾਉਣਾ ਆਥਣੇ ਚੱਲ ਕੇ, ਠੀਕ ਹੈ, ਚੱਲ ਕੇ ਕੀ ਉਰੀ ਆਪਾਂ ਆਥਣੇ ਦੇਖਦੇ ਆ। ਬਾਕੀ ਬੱਚਾ ਸੱਟਣਾ ਦੇਣ ਯਾਰ, ਫੁੱਦੂ ਲੱਗ ਜੂ ਹਨਾ, ਕਾਹਨੂੰ ਹਨਾ, ਜਾਨ ਹੈ, ਜਾਨ ਵਿਚਾਰੇ ਦੀ ਬਚਾਈਏ ਆਪਾਂ ਹਨਾ, ਕਾਹਨੂੰ ਭੁੱਖਾ ਰੱਖੀ। ਮਾਂ ਯਾਰ ਤਰਸ ਆ ਗਿਆ, ਮੈਂ ਕਿਹਾ ਚੱਲ ਕੋਈ ਨਾ ਆਪਾਂ ਪਾਲ ਲਾਂਗੇ, ਠੀਕ ਆ। ਜੇ ਬੱਚੇ ਕਬੂਤਰੇ ਨੇ ਪਾਲ ਲਿਆ ਠੀਕ ਆ, ਨਹੀਂ ਆਪਾਂ ਪਾਲ ਲਾਂਗੇ ਹਨਾ, ਐਡੀ ਕਿੱਡੀ ਕੁ ਗੱਲ ਹੈ। ਫਿਰ ਕੀ ਹੋਗਾ ਅੱਜ ਆਪਾਂ ਨੂੰ ਪਾਲਣਾ ਪੈ ਗਿਆ, ਜਾਨਵਰਾਂ ਨਾਲ ਪਿਆਰ ਬਥੇਰਾ ਹਨਾ। ਸੌਖਾ ਕਰੀਏ ਬੱਚੇ ਨੂੰ, ਔਖਾ ਥੋੜਾ ਜਿਹਾ, ਠੀਕ ਆ ਬਾਬਾ। ਤੇ ਚਲੋ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ ਹਨਾ, ਕਰਦੇ ਹਾਂ ਗੱਲਬਾਤ, ਦਿਖਾਉਣੇ ਆ ਕੀ ਕਹਿੰਦੀ ਆ ਕਬੂਤਰੀਆਂ, ਕਰਦੇ ਆ ਸ਼ੇਅਰ। ਇੱਕ ਗੱਲ ਦਾ ਡਰ ਆ ਬਈ, ਜੇ ਪਾਲਿਆ ਪੂਲਿਆ ਕੋਈ ਚੱਕਰ ਨਹੀਂ, ਬਸ ਇੱਕ ਡਰ ਇੱਕ ਡਰ ਹੈ ਵੀ ਬੱਚਾ ਨਾ ਸੱਟਦਾ ਨੀਚੇ ਕਿਤੇ, ਬੱਚੇ ਨੂੰ ਜਾਂ ਮਾਰ ਦੇਣ, ਇਹ ਕੰਮ ਨਾ ਹੋ ਜੇ ਇਹਨਾਂ ਨਾਲ, ਠੀਕ ਆ ਬਈ। ਤੇ ਚਲੋ ਕੋਈ ਨਾ, ਛਤਰੀ ਛਤਰੀ ਲੱਗ ਰਹੀ ਆ ਆਪਣੀਆਂ, ਤੇ ਆਸਮਾਨ ਪੂਰਾ ਐਨ ਸਾਫ ਸਫੀਤਾ। ਲਾਈ ਬਾਬੇ ਦੇ ਜਾਂਦੇ ਇਹਨਾਂ ਨੂੰ, ਇਹਨੂੰ ਛੋਲੇ, ਠੀਕ ਆ ਬਈ। ਇਹਨਾਂ ਨਾਲ ਜੋੜੀ ਜੋੜੀ ਨੂੰ ਤਾਂ ਦੇਖਿਆ ਨਹੀਂ ਹੈਗਾ, ਚੋਕ ਦਿੰਦੇ, ਬਾਕੀ ਉਹ ਰੱਖ ਜ਼ਰੂਰ ਦਵਾਂਗੇ, ਠੀਕ ਹੈ। ਸਾਹਮਣੇ ਬੱਚੇ ਬੈਠੇ ਹੁਣ ਤਾਂ, ਉਹ ਦੇਖੋ ਸਾਹਮਣੇ। ਇਹਨੂੰ ਮੈਂ ਕਿਹਾ ਚੱਲ ਦੀ ਯਾਰ ਛੋਲੇ, ਪਾਣੀ ਵਾਲੇ ਬੱਠਾ ਮਰੀ ਜਾਂਦਾ। ਹਾਂਜੀ ਬਾਬਿਓ ਬਈ, ਤੇ ਇੱਕ ਨਵਾਂ ਫੇਰ ਇੱਕ ਹੋਰ ਕਬੂਤਰ ਆ ਗਿਆ, ਚਾਰ ਰੰਗਾ ਆ ਭੈਣ ਦੇ ਦਾ। ਇਹ ਕਿਹੜੇ ਨਸਲ ਆ ਓਏ? ਨਾ ਯਾਰ ਰੰਗ ਤਾਂ ਲੱਗਦਾ ਹੈਗਾ ਤਾਂ ਉਮੀ ਦੀ ਲੱਗਦਾ। ਉਹ ਬੈਠਾ ਸਾਹਮਣੇ ਬਈ, ਇੱਕ ਮਿੰਟ, ਉਹ ਬੈਠਾ ਸਾਹਮਣੇ।
ਠੀਕ ਆ। ਚਾਰ ਰੰਗਾ ਆ ਭੈਣ ਦਾ, ਪਤਾ ਨਹੀਂ ਕਿੱਥੋਂ ਆ ਗਿਆ ਇਹ ਤਾਂ। ਇਧਰੋਂ ਆਇਆ ਤੇ ਤੇ ਜਾ ਕੇ ਗੇੜੀ ਕੱਢ ਕੇ ਫੇਰ ਆ ਆਏ ਜੋ ਹੋ ਕੇ ਫੇਰ ਬਹਿ ਗਿਆ। ਮੈਂ ਕਿਹਾ ਚੱਲ ਦੇਖੀਏ ਲਾ ਕੇ, ਅਨੁਰਾਗ ਨੂੰ ਦੇ ਦਾਂਗੇ, ਅਨੁਰਾਗ ਵਰਗਿਆਂ ਨੂੰ ਹਨਾ। ਮੈਂ ਕਿਹਾ ਚੱਲ ਦੇਖੀਏ ਭੜਕਾ ਕਿਉਂ ਵੀ ਬਾਹਰ ਹੀ ਫਿਰਦੀ ਸੀ ਇਹ ਮੜੀ, ਹੁਣ ਬ- ਅੰਦਰ ਜੇ ਕਰਤੀ ਸੀ। ਤੇ ਛੋਲੇ ਖਵਾਤੇ ਇਹਨਾਂ ਨੂੰ ਬਈ, ਬੱਚੇ ਨੂੰ ਪੂਰਾ ਡਕਾਤਾ, ਠੀਕ ਆ। ਪਾਣੀ ਰਹਿੰਦਾ ਥੋੜਾ ਜਿਹਾ, ਕੋਈ ਨਾ ਪਾਣੀ ਦੇ ਦਾਂਗੇ। ਬੱਚਾ ਜਿਹੜਾ ਅੱਖਾਂ ਜਿਹੀਆਂ ਮੀਚ ਕੇ ਜਾਂਦਾ ਓਏ। ਚਲੋ ਕੋਈ ਨਾ ਵੀ, ਕੋਸ਼ਿਸ਼ ਤਾਂ ਕਰਾਂਗੇ ਪੂਰੀ, ਕੀ ਬਣਦਾ। ਉਹ ਬੜਾ ਸਾਹਮਣੇ
ਦਵਾ ਯਾਰ ਮੈਂ ਚੂ ਵਰਗੀ ਨੂੰ।
ਜੀ ਬਾਬੇ, ਉਹ ਆ ਫਿਰਦਾ ਜਾਨਵਰ ਜਾ ਉਹ ਜਿਹੜਾ ਅੱਜ ਆਇਆ, ਕਿੱਧਰ ਗਿਆ ਉਹ ਫਿਰਦਾ। ਇਹ ਉਹ ਆ ਗਿਆ ਸਾਹਮਣੇ। ਇਹ ਤਾਂ ਲੰਬਾ ਨਿਕਲਣ ਵਾਲਾ ਬਾਈ, ਲੰਬਾ ਆ ਗਿਆ ਮੁੜਿਆ ਮੜਾ ਜਿਹਾ। ਤਾਂ ਹਾਂਜੀ ਬਾਈ, ਕਬੂਤਰੀ ਛੱਡੀ ਸੀ ਆਪਣੇ, ਤੁਹਾਨੂੰ ਪਤਾ ਜਿਵੇਂ ਅੱਜ ਇੱਕ ਨਵਾਂ ਜਿਹਾ ਕਬੂਤਰ ਆਇਆ ਸੀ, ਉਹਦੇ ਕਰਕੇ ਕਬੂਤਰੀ ਉੱਡ ਗਈ ਤੀ।
ਮੈਨੂੰ ਦਿਖਾ।
ਹੋਰ ਤੇ ਆ ਬੈਠੀ ਆ ਸਾਹਮਣੇ, ਇਹ ਹੁਣ ਆਈ ਆ ਉੱਤਰ ਕੇ ਪਤੰਦਰ ਦੀ, ਠੀਕ ਹੈ। ਲਾਇਆ ਕਰ ਉਹ ਲਾ ਕੇ ਲਿਆ ਉੱਤੋਂ ਦੀ। ਚੜ ਜਾ, ਹਾਂ ਚੜ ਜਾ ਇੱਥੋਂ ਦੀ।
ਮੈਂ ਲਾਵਾਂ।
ਓਹੋ, ਮੈਂ ਭੁੱਲ ਜਾਣਾ ਬਈ, ਵਾਈਡ ਐਂਗਲ 'ਚ ਵੀ ਚੱਲਦਾ ਉਹ ਫਲੈਸ਼।
ਹੁਣ ਕਿਵੇਂ ਕਿਵੇਂ ਚੜਾਈ ਸੀ ਯਾਰ।
ਲਾ ਲਿਆ, ਲਾ ਲਿਆ।
ਖੜ ਜਾ, ਥੱਲੇ ਹੋ।
ਵੀਡੀਓ ਬਣਾ।
ਚੱਲ ਰਹੀ ਹੈ।
ਹੂੰ।
ਖੜ ਜਾ, ਮੈਨੂੰ ਸਾਈਡ ਹੋਣ ਦੇ।
ਉੱਡਣਾ ਆਈ ਕਬੂਤਰੀਏ ਰਾਤ ਨੂੰ। ਚੱਲ ਖੁੱਡੇ ਚ। ਲਓ ਬਾਬੇ, ਕੰਮ ਹੋ ਗਿਆ ਓਕੇ। ਤੇ ਕੀ ਹੋ ਗਿਆ?
ਦਿਖਾਉਣ ਲੱਗਾ ਮੈਂ।
ਤਾਂ ਬਸ ਅੱਜ ਦੇ ਵਲੌਗ ਚ ਇਹੀ ਸੀ ਹਨਾ ਬਈ। ਉਹ ਤੇਰੀ ਬੱਚਾ ਜਾ ਕਿਵੇਂ ਬਾਹਰ ਆ ਰਿਹਾ ਯਾਰ। ਚਲੋ ਕੋਈ ਨਾ। ਤੇ ਬਾਬੇ ਚਲੋ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ, ਕੱਲ ਨੂੰ ਮਿਲਦੇ ਆ, ਠੀਕ ਆ। ਕੱਲ ਨੂੰ ਕੀ ਕਰਨਾ ਸੀ ਤੁਹਾਨੂੰ ਕੱਲ ਨੂੰ ਹੈ?
ਖੁੱਡੇ ਢਾਵਾਂਗੇ, ਖੁੱਡੇ ਢਾਵਾਂਗੇ।
ਨਾ ਹਾਂ, ਕੋਈ ਨਾ, ਉਹ ਤੁਹਾਨੂੰ ਕੱਲ ਨੂੰ ਦੱਸਾਂਗੇ ਬਈ ਕੀ ਬਣਦਾ। ਚਲੋ ਮਿਲਦੇ ਕਿਸੇ ਨਵੇਂ ਵਲੌਗ ਦੇ ਨਾਲ, ਬਾਏ ਬਾਏ।